ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਮਾਲੇਵਾਲ ਦੇ ਪੁਲ ਦੇ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਡੇਰਾ ਵਾ ਤੇ ਫੌਜੀ ਫਾਰਮ ਤੇ ਆਪਾਂ ਪਹੁੰਚੇ ਹਾਂ। ਤੇ ਅੱਜ ਤੁਹਾਨੂੰ ਸਾਰੀਆਂ ਜਰਸੀ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ, ਪਹਿਲਣਾਂ ਦੂਜਣਾਂ ਜਿਹੜੀਆਂ ਕੋਈ ਦੋ ਦੰਦ, ਚਾਰ ਦੰਦ, ਇਹੋ ਜਿਹੀਆਂ ਵੈੜਾਂ ਤੁਹਾਨੂੰ ਅੱਜ ਦਿਖਾਵਾਂਗੇ। ਤੇ ਸਾਰੇ ਵੱਡੇ ਛੋਟੇ ਭਾਅ ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਦਿਖਾਉਣੇ ਆ ਤੇ ਵੀਡੀਓ ਨੂੰ ਪੂਰੀ ਜ਼ਰੂਰ ਵੇਖਿਓ। ਹਰ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਤੁਹਾਨੂੰ ਦਿਖਾਵਾਂਗੇ ਅੱਜ, ਨੋਰਮਲ ਰੇਟ ਵੀ, ਚੰਗੀਆਂ ਵੈੜਾਂ ਵੀ ਤੁਹਾਨੂੰ ਦਿਖਾਉਣੀਆਂ ਵਾ। ਤੇ ਐਂਡ ਤੇ ਇੱਕ ਹੌਲੇ ਜਿਹੇ ਭਾਅ 'ਚ ਗਾਂ ਤੁਹਾਨੂੰ ਵਿਖਾਉਣੀ ਆ, ਜਿਹਦੇ ਮਗਰ ਵੀ ਵੱਛੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਾਬੇ ਨਾਨਕ ਦੀ।
ਪਰਸੋਂ ਤੇ ਵੇਹਲ ਜਿਹਾ ਸੀ, ਅੱਜ ਸਾਰਾ ਹੀ ਭਰਤਾ ਜੇ ਫੇਰ।
ਏਦਾਂ ਹੀ ਫੌਜੀ ਫਾਰਮ ਤੇ ਮਾਲ ਆਉਂਦਾ ਜਾਂਦਾ ਜੇ।
ਅੱਛਾ।
ਹਾਂਜੀ।
ਪਰਸੋਂ ਵਾਲਾ ਨਿਕਲ ਗਿਆ ਮਾਲ ਫਿਰ?
ਉਹ ਐ ਕੁੰਡੇ ਖਾਲੀ ਹੋ ਗਏ, ਰਾਤ ਮਾਲ ਆਇਆ, ਕੁਝ ਸਵੇਰੇ ਵੱਛੀਆਂ ਉਤਰੀਆਂ ਵਾ। ਅੱਛਾ। ਕੁਝ ਰਾਤ ਆਈਆਂ।
ਤੇ ਅੱਜ ਤੇ ਵੈੜਾਂ ਹੀ ਆ ਸਾਰੀਆਂ ਹੀ, ਹਨਾ?
ਅੱਜ ਵੈੜਾਂ ਹੀ ਆ, ਦੋਂਦੀਆਂ ਚੌਗੀਆਂ।
ਆਪਣੀਆਂ ਆਉਂਦੀਆਂ, ਗੱਡੀ ਖਰਾਬ ਹੋ ਗਈ ਸੀ ਤੇ ਉਹ ਉਹਨਾਂ ਦੀ ਵੀਡੀਓ ਵੀ ਪਾ ਦਾਂਗੇ ਕੱਲ੍ਹ ਨੂੰ ਵਿੱਚ।
ਉਹ ਵਿੱਚ ਆਪਾਂ ਐਂਡ ਤੇ ਜੋੜ ਦਾਂਗੇ ਹਨਾ, ਐਂਡ ਤੱਕਰ ਕੋਈ ਵੇਖ ਲੇ। ਹਾਂਜੀ। ਨੌ ਵੈੜਾਂ ਆ ਵਾ ਤੇ ਤਿੰਨ ਆਉਂਦੀਆਂ, ਟੋਟਲ 12 ਹੋ ਜਾਣੀਆਂ ਹਨਾ।
ਮਾਲ ਆਪਣੇ ਕੋਲ ਸਾਰਾ ਸਿਰੇ ਦਾ ਅੱਜ।
ਅੱਛਾ।
ਤੇ ਵੀਰਾਂ ਦੀ ਡਿਮਾਂਡ ਸੀ ਵੀ ਸੋਨੇ ਰੰਗੀਆਂ ਤੁਸੀਂ ਵੱਛੀਆਂ ਦੇ ਤੇ ਸੋਨੇ ਰੰਗੀਆਂ ਤੁਸੀਂ ਲਿਆਉਂਦੇ ਨਹੀਂ ਮੁੜ ਕੇ।
ਅੱਛਾ।
ਤਾਂ ਸੋਨੇ ਰੰਗੀਆਂ ਵੱਛੀਆਂ ਆਪਣੇ ਕੋਲ ਤਿੰਨ ਚਾਰ ਨੇ ਵਿੱਚ।
ਅੱਜ
ਵੱਛੀਆਂ ਵੀਰਾਂ ਨੇ ਕੱਲ੍ਹ ਵੀਡੀਓ ਪਾਈ ਸੀ।
ਅੱਛਾ।
ਵੀਰਾਂ ਦੇ ਇੰਨੇ ਕੁ ਫੋਨ ਆਏ।
ਅੱਛਾ।
ਤੇ ਵੱਛੀਆਂ ਤੁਸੀਂ ਥੋੜੀਆਂ ਪਾਈਆਂ, ਇੰਨੇ ਕੁ ਫੋਨ ਆਏ, ਐਤਕਾਂ ਮਾਲ ਘੱਟ ਪਾਇਆ।
ਅੱਛਾ।
ਮੈਂ ਭਲ ਕੇ ਡੱਕੇ ਚਾੜ੍ਹ ਦਾਂਗੇ, ਇਹ ਕਿਹੜੀ ਗੱਲ ਆ।
ਠੀਕ ਹੈ।
ਫੌਜੀ ਫਾਰਮ ਤੇ ਹਰ ਟਾਈਮ ਹਰਪ੍ਰੀਤ ਭਾਜੀ 12-13 ਵੱਛੀਆਂ ਖੜੀਆਂ ਮਿਲਣਗੀਆਂ।
ਠੀਕ ਆ।
ਤੇ ਇੱਕ ਆਪਣੇ ਕੋਲ ਗੁਜਰਾਤ ਵਾਲੇ ਆਉਂਦੇ, ਸ੍ਰੀਨਗਰ ਬੰਦ ਹੋ ਗਿਆ, ਅੱਜ ਕਸ਼ਮੀਰ ਆ ਜਾਣੇ ਗੁਜਰਾਤ ਵਾਲੀ ਟੋਲੀ ਵੀ।
ਗੁਜਰਾਤ ਤੋਂ ਹਨਾ?
ਹਾਂਜੀ, ਹਾਂਜੀ।
ਸ਼ਾਮ ਤੱਕ ਗੁਜਰਾਤ ਤੋਂ ਜਿਹੜੇ ਗਾਹਕ ਆ ਜਾਣੇ।
ਆਪਣੇ ਕੋਲ ਵੱਛੀਆਂ ਹਰ ਟਾਈਮ ਫੌਜੀ ਫਾਰਮ ਤੇ ਖੜੀਆਂ ਮਿਲਣਗੀਆਂ।
ਠੀਕ ਆ।
ਦੋਂਦੀਆਂ ਖੀਰੀਆਂ ਵੱਛੀਆਂ, ਅੱਜ ਮੱਝੂ ਕੇ ਘੋੜੀ ਦੀ ਲੈਨ ਦੀ ਸਾਹੀਵਾਲ ਵੱਛੀ ਦਿਖਾਉਣੀ ਆ।
ਅੱਛਾ।
ਹਾਂਜੀ।
ਠੀਕ ਆ।
ਵੀਰਾਂ ਦੀ ਜਿੱਦਾਂ ਡਿਮਾਂਡ ਸੀ ਨਾ।
ਚਲੋ ਤੇ ਅੱਜ ਭਾਅ ਹਰ ਵੈਰਾਈਟੀ ਦਾ ਵੱਡਾ ਛੋਟਾ?
ਸਾਰੇ ਭਾਅ ਹੈਗੇ ਜੇ। ਅੱਜ 12,000 ਤੋਂ ਵੈੜ ਤਾਜੀ ਸੂਈ ਦਵਾਂਗੇ।
ਮਗਰ ਵੱਛੀ।
ਮਗਰ ਵੱਛੀ।
ਠੀਕ ਆ।
ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਇਹ ਗੱਭਣ ਆ ਹਨਾ?
ਇਹ ਦੋਂਦੀ ਵੱਛੀ, ਇੱਕ ਮਿੰਟ ਅੰਕਲ। ਦੋਂਦੀ ਵੱਛੀ ਆ ਪਲੂਣ।
ਆਹ ਦੇਖ ਸਕਦੇ ਜੇ, ਭਾਵੇਂ ਦੋਵਾਂ ਪਾਸਿਆਂ ਤੋਂ ਬਹੀ ਜਾਓ ਜਿਸ ਤਰ੍ਹਾਂ ਮਰਜ਼ੀ।
ਹਰਪ੍ਰੀਤ ਭਾਜੀ, ਇਹ ਮੱਝੂ ਕੀ ਲੈਨ ਦੀ ਘੋੜੀ ਦੀ ਨਸਲ ਦੀ ਵੱਛੀ ਆ। ਵੀਰਾਂ ਦੀ ਡਿਮਾਂਡ।
ਇਹ ਕਿਹੜੀ ਨਸਲ ਆ? ਅਸੀਂ ਤੇ ਆਪ ਪਹਿਲੀ ਵਾਰੀ ਸੁਣੀ ਜੇ।
ਵੇਖੋ ਵੱਛੀ, ਏਦਾਂ ਹੀ ਬਹਿ ਜਾਓ।
ਠੀਕ ਆ।
ਇਹ ਬੜੀ ਸਾਂਝ ਵਾਲੇ ਬੰਦੇ ਕੋਲ ਲਈ ਆ ਵੱਛੀ ਜੀ।
ਅੱਛਾ ਜੀ।
ਹਾਂਜੀ, ਹਾਂਜੀ, ਬਹੁਤ ਵੱਛੀ ਚੰਗੀ।
ਘਰ ਚੋਂ ਵੱਛੀ ਲਈ, ਦੋ ਦੰਦ ਵੱਛੀ ਆ ਪਲੂਣ। ਹਰਪ੍ਰੀਤ ਭਾਜੀ, ਪਿੱਛੇ ਜਿਹੇ ਵੀਡੀਓ ਪਾਈ ਸਾਹੀਵਾਲ ਵੱਛੀ ਦੀ।
ਹਾਂਜੀ।
ਤੇ ਕੈਨੇਡਾ ਦੀ ਕਾ ਫੋਨ ਆਏ ਵੱਛੀ ਦੇ, ਵੀਰਾਂ ਦੀ ਡਿਮਾਂਡ ਹੈ ਸਾਹੀਵਾਲ ਲੈਣੀ ਆ।
ਠੀਕ ਆ।
ਸਾਹੀਵਾਲ ਹੀ ਦੇ ਦਾਂਗੇ।
ਠੀਕ ਆ, ਚਲੋ ਲੈ ਜਾਓ ਫਿਰ। ਬਾਕੀ ਆ ਦੇਖ ਸਕਦੇ।
ਦੰਦ ਦਿਖਾ ਦੇ ਅੰਕਲ।
ਇੱਥੇ ਫੜੋ ਤੁਸੀਂ, ਮੈਂ ਆਪੇ ਦਿਖਾਉਂ।
ਮੂੰਹ ਖੋਲ ਦੇ ਦੇ।
ਮੂੰਹ ਫੜਾਉਣ ਤੋਂ ਥੋੜਾ ਜਿਹਾ ਕਰਦੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹੈਗੀ ਪਿਓਰ ਦੋ ਦੰਦ ਆ ਜਿਹੜੀ।
ਆਹ ਵੇਖ ਲਓ, ਆਹ ਵੇਖ ਲਓ।
ਆਹ ਦੇਖ ਸਕਦੇ। ਠੀਕ ਹੈ ਜੀ, ਬੰਦ।
ਹਾਂਜੀ,
ਹਰਪ੍ਰੀਤ ਜੀ, ਕੋਈ ਫੌਜੀ ਫਾਰਮ ਤੇ ਝੂਠ ਨਹੀਂ ਹੋਊਗਾ।
ਠੀਕ ਆ।
ਇਹ ਚੌਗੀ ਹੋਊ ਤੇ ਅਸੀਂ ਦੋਂਦੀ ਕਹਿ ਦਾਂਗੇ।
ਤੇ ਦੁੱਧ ਕਿੰਨਾ ਚਵਾਈ ਜਾਊਗੀ ਇਹ?
ਦੁੱਧ ਇਹ ਵੱਛੀ 15 ਪਲੱਸ ਚੱਲੂਗੀ।
ਪਹਿਲੇ ਸੂਏ ਹੀ।
ਹਾਂਜੀ।
ਤੇ ਮੁੱਲ?
ਮੁੱਲ ਤੇ ਹਰਪ੍ਰੀਤ ਜੀ ਵੱਛੀ ਸੋਨੇ ਦਾ ਮੁੱਲ ਕੀ ਕਰੀਏ, ਸੋਨੇ ਰੰਗੀ ਵੱਛੀ ਆ।
ਠੀਕ ਆ।
ਵੱਛੀ ਦਾ ਮੁੱਲ 50 ਆ, ਬਾਕੀ ਮਾਨਤਾਨ ਕਰ ਦਾਂਗੇ।
ਕਿੰਨਾ?
ਹਾਂ ਨਹੀਂ ਦੇ ਦਈਏ
ਬਿਲਕੁਲ ਜੈਸ ਨਾ ਹੀ।
46,000 ਦੀ ਵੱਛੀ ਦੇ ਦਾਂਗੇ, ਇੱਕ 500 ਰੁਪਈਆ ਛੋਟ।
46,000 ਦੀ। ਠੀਕ ਆ, ਠੀਕ ਆ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਇਹ ਵੱਛੀ 20 ਪਲੱਸ ਵਾਲੀ ਆ, ਗੱਬਣ ਇਹ ਵੀ ਬਹੁਤ ਠੰਡੀ ਧੀਰੀ ਵੱਛੀ।
ਤੇ ਥਣ ਇਹਦੇ ਵੀ ਚੰਗਾ ਲੱਗਾ ਵਾ। ਤੋਰ ਦੋ ਇਹਨੂੰ। ਇਹ ਜਰਸੀ ਆ ਜਿਹੜੀ, ਇਹ ਵੀ ਚੰਗੇ ਕੱਦ ਕਾਠ ਵਾਲੀ ਜਰਸੀਆਂ ਦੇ।
ਪੰਜਾਬ ਵਾਲੀ ਜਰਸੀ, ਇਹ ਵੱਛੀ ਫਾਰਮ 'ਚ ਲਈ ਆ।
ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਚੰਗਾ। HF ਗਾਵਾਂ ਵਰਗਾ ਕੱਦ ਆ ਜਿਹੜਾ ਇਹਦਾ। ਲੈ ਜਾਓ ਜੀ।
ਵੇਖਿਓ ਵੱਡੀ ਵੱਛੀ ਆ। ਇਹ ਦੰਦਾਂ ਜੀ ਜਵਾਨ
ਇਹ ਛਿੱਕੀ ਦੂਜਾ ਸੂਆ।
ਇਹ ਛਿੱਗੀ ਦਿਖਾ ਦਿਓ ਇਹਦੇ ਵੀ ਮਾੜੀ ਜਿਹੀ। ਖਲਾਰ ਆਈ ਗੋਲੂ ਵੀ ਆ ਗਿਆ ਜੀ।
ਸਾਡਾ ਛੋਟਾ ਫੌਜੀ ਵੀ ਆ ਗਿਆ ਜੀ।
ਉਹ ਲੱਗੀ ਆਪਣੀ ਫੋਟੋਆਂ ਦੇ ਕੇ
ਅੱਜ ਗੋਲੂ ਦੀ ਲਿਆਉਣੀ ਫੋਟੋ।
ਇਹ ਆਪਣਾ ਛੋਟਾ ਫੌਜੀ ਆ ਗਿਆ ਜੇ।
ਛੋਟਾ ਫੌਜੀ ਹੈ
ਬਾ ਛੋਟਾ ਫੌਜੀ ਆਇਆ।
ਠੀਕ ਆ,
ਇਹ, ਛੋਟਾ ਫੌਜੀ ਵੀ ਆ ਗਿਆ ਵਿੱਚ ਅੱਜ।
ਆ ਛੋਟਾ ਫੌਜੀ ਵੀ ਆ ਗਿਆ।
ਠੀਕ ਆ।
ਹਾਂਜੀ
ਬਾਕੀ ਫੌਜੀ ਸਾਹਿਬ ਨੇ ਵੀ ਆ ਜਾਣਾ ਥੋੜੇ ਦਿਨਾਂ ਤੱਕ
ਜਿੱਦਣ
ਫੌਜੀ ਸਾਹਿਬ ਵੀ ਆ ਜਾਣੇ 10-12 ਦਿਨਾਂ ਦੀਆਂ।
ਨੂੰ। ਤੇ ਇਹਦਾ ਫਿਰ ਮੁੱਲ ਜਾਇਜ਼ ਆ?
ਹਰਪ੍ਰੀਤ ਭਾਜੀ ਵੱਛੀ ਤੇ ਆ 60,000 ਦੀ।
ਹਾਂਜੀ
60 ਵੀ ਤੁਹਾਨੂੰ ਮੰਗੀਏ ਤਾਂ ਵੀ ਥੋੜਾ, ਪਰ 60 ਨਹੀਂ ਕਰਨਾ, ਨਾ 60 ਕਰਨਾ ਨਾ 55 ਕਰਨਾ।
ਹਾਂਜੀ। ਅੱਛਾ
ਹਾਂ ਨਾ ਵੱਛੀ 50 ਦੀ ਦੇਣੀ ਆ, 1000 ਰੁਪਈਆ ਛੋਟ।
ਅੱਛਾ, ਠੀਕ ਆ,
ਹਾਂਜੀ, ਪਰ ਦਿੰਦਾ ਨਹੀਂ, ਫੌਜੀ ਫਾਰਮ ਤੋਂ ਮਿਲਣੀ ਆ।
ਠੀਕ ਆ।
ਛਿੱਗੀ ਆ ਦੰਦਾਂ ਤੋਂ।
ਤੇ ਹੁਣ ਗਾੜੀ ਹੋ ਗਈਆਂ ਸੋਨੇ ਰੰਗੀਆਂ ਸ਼ੁਰੂ ਫਿਰ।
ਹਾਂਜੀ ਹਾਂਜੀ, ਸੋਨੇ ਰੰਗੀਆਂ ਆ ਗਈਆਂ ਜੀ।
ਗਾੜੀ ਜਰਸੀਆਂ ਵਛੀਆਂ, ਨਵਾਬ ਵਛੀਆਂ, ਪਲੂਣ।
ਅੱਛਾ, ਠੀਕ ਆ।
ਹਾਂਜੀ, ਖੋਲੋ ਅੰਕਲ।
ਸੂਆ ਪਹਿਲਾ ਇਹਦਾ?
ਪਹਿਲਣ ਪਹਿਲਣ, ਵੇਖਿਓ ਧਿਆਨ ਨਾਲ।
ਅੱਜ ਪਹਿਲੇ ਪਹਿਲੇ ਸੂਏ ਵੈੜਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ।
ਠੰਡੀ ਠੰਡੀ ਬੜੀ ਆ।
ਠੀਕ ਆ ਜੀ।
ਹਾਂਜੀ,
ਹਾਂ ਦੇਖ ਸਕਦੇ, ਬੜਾ ਪਿਆਰਾ ਜਿਹਾ ਫੇਸ ਹੈ ਇਹਦਾ। ਲੈ ਜਾਓ।
ਇਹਦੇ ਦੰਦ ਦਿਖਾ ਦੇ ਕਿੰਨੀ ਦੰਦ ਹੋਈ, ਦਿਖਾ ਦੋ ਮੜੀ।
ਵੱਛੀ ਹੈ।
ਆਹ ਦੇਖ ਸਕਦੇ, ਇਹ ਵੀ ਜਿਹੜੀ ਚਾਰ ਦੰਦ ਆ ਜਿਹੜੀ।
ਪਲੂਣ ਵੱਛੀ ਹਰਪ੍ਰੀਤ ਭਾਜੀ।
ਤੇ ਇਹਦਾ ਮੁੱਲ?
ਹਰਪ੍ਰੀਤ ਜੀ ਵੱਛੀ ਇਹ ਵੀ 10-12 ਦਿਨ ਲੈ ਜੂਗੀ।
ਠੀਕ ਆ।
ਵੱਛੀ ਜਾਇਜ਼ ਦੇ ਦੇਣੀ ਆ।
ਜਾਇਜ਼ ਕਿੰਨੀ ਕੁ?
ਦੱਸੋ ਕਿੰਨੇ ਦੇ ਦਈਏ? 35,000 ਦੀ।
35 ਚੋਂ ਕਰੀਏ ਕੋਈ ਛੋਟ ਛਾਟ?
ਹਰਪ੍ਰੀਤ ਭਾਜੀ, ਜਾਇਜ਼ ਹਾਂ ਨਾ ਦੇਣ ਵਾਲੀ ਗੱਲ।
ਬਿਲਕੁਲ ਦੇਣ ਲੈਣ ਦੀ।
ਵੱਛੀ 32,000 ਦੀ ਦੇ ਦਾਂਗੇ, ਵੇਖ ਲਓ ਕੋਈ ਦਿੰਦਾ ਨਹੀਂ ਆ।
ਠੀਕ ਆ।
ਇਹਨਾਂ ਦਾ ਖਰਚਾ ਹੀ ਆ ਜਾਂਦਾ ਜਿੰਨੇ ਦੀ ਅਸੀਂ ਵੱਛੀ ਦੇ ਦੇਣ ਲੱਗੇ ਆ।
ਠੀਕ ਆ।
ਤਿਆਰ ਕਰੀਏ, ਪਾਲਣ ਦਾ ਇੰਨਾ ਲੱਗ ਜਾਂਦਾ ਖਰਚਾ।
ਠੀਕ ਆ।
ਹਾਂਜੀ।
ਤੇ ਹੁਣ ਜਿਹੜੀ ਦੂਸਰੇ ਨੰਬਰ ਆ, ਜਿਹੜੀ ਚੌਥੇ ਨੰਬਰ।
ਦੂਸਰੇ ਨੰਬਰ ਤੇ ਗੱਭਣ ਵੱਛੀ ਤਿਆਰ।
ਠੀਕ ਆ।
ਦੇਣੇ ਵੀ ਵੱਛੀ 10 ਲੈ ਜੂਗੀ, ਪਿਓਰ ਜਰਸੀ ਵੱਛੀ ਆ।
ਸੂਆ ਪਹਿਲਾਂ ਇਹਦਾ ਵੀ?
ਪਹਿਲਾ, ਪਹਿਲਾ।
ਅੱਜ ਹੈ ਸਾਰੀਆਂ ਦੰਦਾਂ 'ਚ ਹੀ ਆ ਵੈੜਾਂ।
ਹਰਪ੍ਰੀਤ ਭਾਜੀ, ਅੱਜ ਵੱਛੀਆਂ ਟੌਪ ਕਲਾਸ ਆ।
ਠੀਕ ਆ।
ਇੱਕ ਸਾਡੇ ਆ ਸੁਨਿਆਰਾ ਸਾਹਿਬ ਆ ਗਏ ਆ।
ਬਾਕੀ ਅੱਜ ਸੋਹਣੀਆਂ ਵੈੜਾਂ ਵਾ ਸਾਰੀਆਂ, ਜਿਹੜੀਆਂ ਜਾਨ ਵਾਲੀਆਂ ਵੈੜਾਂ ਵਾ ਜਿਹੜੀਆਂ ਅੱਜ ਆ ਦੇਖ ਸਕਦੇ ਜੀ। ਥਣ ਇਹਦੇ ਕੋਲ ਵੀ ਚੰਗਾ ਲੱਗਾ ਵਾ, ਸੂਆ ਇਹਨੇ ਪਹਿਲਾਂ ਹੀ ਸੂਣਾ ਤੇ ਤਿਆਰ ਚੰਗੀ ਹੁੰਦੀ ਹੈ ਇਹ ਵੀ।
ਇਹ ਕਿੰਨੀ ਵੇਖ ਲਾ ਅੰਕਲ, ਇਹਦੇ ਦਿਖਾ ਦੇ। ਇਹ ਚਾਰ ਦੰਦ ਜੀ।
ਇਹ ਵੀ ਚਾਰ ਦੰਦ ਆ। ਤੇ ਇਹਦਾ ਫਿਰ ਮੁੱਲ?
ਦੱਸੋ ਕੀ ਮੁੱਲ ਕਰੀਏ? ਇਹ ਵੀ ਵੱਛੀ ਹਰਪ੍ਰੀਤ ਭਾਜੀ ਜਾਇਜ਼ ਦੇਣ ਲੈਣ ਵਾਲੀ ਗੱਲ। ਜੇ ਕੋਈ ਵੀਰ ਜੋੜਾ ਲਊਗਾ, ਮਾਣ ਤਾਣ ਹੋਰ ਕਰ ਦਾਂਗੇ। ਇਹ ਵੀ ਵੱਛੀ ਦਾ ਮੁੱਲ 35।
ਅੱਛਾ।
32 ਦੀ ਇਹ ਵੀ ਦੇ ਦਾਂਗੇ।
32,000 ਦੀ ਇਹ ਵੀ।
ਤੇ ਜੇ ਕੋਈ ਵੀਰ ਜੋੜਾ ਲਊਗਾ, ਤੇ ਫਿਰ ਉਹਨੂੰ 2000 ਰੁਪਿਆ ਮਾਣ ਤਾਣ ਕਰ ਦਾਂਗੇ ਜੋੜੇ 'ਚ।
ਹਾਂਜੀ। ਫਿਰ 31 31 ਦੇ ਹਿਸਾਬ ਨਾਲ ਦੇ ਦੇ।
31 31 ਦੇ, ਜੇ ਇਕੱਲੀ ਉਦਾਂ 32 32 ਦੀ, 5-500 ਰੁਪਿਆ ਛੋਟ।
ਠੀਕ ਹੈ ਜੀ। ਤੇ ਹੁਣ
ਗਾੜੀ ਵੱਛੀ ਆ ਗਈ ਸੂਈ ਪਲੂਣ।
ਅੱਛਾ, ਇਹ ਵੀ ਪਹਿਲਾ ਸੂਆ ਸੂਈ।
ਵੱਛੀ ਦੋਂਦੀ।
ਠੀਕ ਆ। ਤੇ ਕੱਦ ਦੇ ਇਹਦਾ ਇਹਨਾਂ ਨਾਲੋਂ ਵੀ ਉੱਚਾ ਵਾ।
ਅੰਕਲ, ਬਹੁਤ ਵੱਡੀ ਚੰਗੀ ਵੱਛੀ ਬਰੀਡ ਵਾਲੀ ਜੇ।
ਠੀਕ ਆ। ਤੇ ਮਗਰ ਕੀ ਜੇ?
ਮਗਰ ਵੱਛੀ ਜੇ।
ਮਗਰ ਵੀ ਜਰਸੀ ਵੱਛੀ।
ਅੰਕਲ ਖੋਲ।
ਨਾੜੂ ਤਾਜ਼ਾ ਜਿਹੜਾ ਨਾਲ ਹੀ ਆ।
ਕੱਲ੍ਹ ਦੀ ਵੀਰ ਜੀ ਸੂਈ ਆ।
ਠੀਕ ਆ।
ਹਾਂਜੀ।
ਔਲ ਉਲ ਤੇ ਨਹੀਂ ਕਰਦੀ ਕੋਈ?
ਨਾ, ਨਾ ਵੀਰ ਜੀ।
ਬੋਲਾ ਇਹ ਥੱਲੇ ਦੇ।
ਕਿੰਨਾ ਜੇ ਬੋਲਾ?
8 ਕਿਲੋ ਬੋਲਾ, ਪਰਸੋਂ ਹੀ ਸੂਈ ਜਾਂ ਤੀਜਾ ਦਿਨ ਸੂਈ ਨੂੰ ਅੱਜ।
ਅੱਛਾ।
ਹਾਂਜੀ, ਹਾਂਜੀ।
ਤੇ ਕਿੰਨਾ ਦੁੱਧ ਚਵਾਈ ਜਾਊਗੀ ਇਹ?
ਦੁੱਧ ਕਰਦੇ ਸਾਲ ਦੇ 9-10 ਕਿਲੋ ਹੀ ਪਾਊਗੀ ਪਹਿਲਾਂ।
ਠੀਕ ਆ।
ਹਾਂਜੀ, ਹਾਂਜੀ। ਬਾਕੀ ਸੀਲ ਠੰਡੀ ਬੜੀ ਆ।
ਠੀਕ ਆ।
ਆ ਬੰਨ੍ਹੀਂ ਅੰਕਲ, ਬੱਚਾ ਫੜੀਂ।
ਮਗਰ ਵੀ ਜਰਸੀ ਵੱਛੀ।
ਬਾਕੀ ਇਹ ਮਾਲ ਵੀ ਚਲੋ ਸਾਰਾ ਕੱਲ੍ਹ ਹੀ ਆਇਆ ਵਾ, ਪਰਸੋਂ ਦੇ ਹੈ ਨਹੀਂ।
ਚਵਾ ਬਹੁਤ ਚੰਗਾ।
ਪਰਲੇ ਥਾਂ 'ਚ ਵੀ ਜੇ ਕਰੀ ਧਾਰਾਂ ਦਿਖਾ ਦੇ। ਹਾਂ, ਦੇਖ ਸਕਦੇ ਜੀ।
ਚਵਾ ਬਹੁਤ ਵਧੀਆ ਵੱਛੀ ਨੂੰ ਲੱਗਾ।
ਇੱਕ ਮਿੰਟ, ਥਣ ਦਿਖਾ ਦਈਏ।
ਠੰਡੀ ਠੰਡੀ ਬੜੀ ਐ, ਐਨ ਕਰ ਦੋ।
ਠੀਕ ਹੈ, ਲੈ ਜਾਓ, ਤੋਰ ਦੋ। 10 ਕੁ ਕਿਲੋ ਦੇ ਕਰੀਬ ਜਿਹੜਾ ਇਹ ਵੀ ਕਹਿੰਦੇ ਕਿ ਪਹਿਲੇ ਸੂਏ ਚਵਾਈ ਜਾਊਗੀ। ਇਹ ਮੂੰਹੋਂ ਕਿੰਨੇ ਦੰਦ ਜੇ?
ਦੋ ਦੰਦ ਆ, ਫੜੋ ਦਿਖਾਈ ਦਿਓ। ਰੁਕ ਪੁੱਤ, ਰੁਕ, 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 ਰੁਕ। ਦਿਖਾ ਦੋ।
ਹੈਗੀ ਪਿਓਰ ਦੋ ਦੰਦ ਆ ਜਿਹੜੀ ਇਹ ਵੀ।
ਫਿੱਡੇ।
ਆਹ ਦੇਖ ਸਕਦੇ ਜੀ, ਪਿਓਰ ਦੋਂਦੀ ਆ, ਲੈ ਜਾਓ।
ਨਾਲ ਮਨਦੀਪ, ਪੰਜਵਾਂ ਨੰਬਰ ਵੀ ਬੋਲਿਆ ਕਰ ਕੋਈ, 5 ਨੰਬਰ ਆ, 5 ਨੰਬਰ ਕੋ।
ਇਹ ਵੀ ਵੱਛੀ ਬਹੁਤ ਠੰਡੀ ਧੀਰੀ ਜੇ।
ਠੀਕ ਆ।
ਰੁਕ ਪੁੱਤ, ਰੁਕ, ਰੁਕ, ਰੁਕ।
ਬਾਕੀ ਤਿੰਨ ਵੈੜਾਂ ਜਿਹੜੀਆਂ ਹਜੇ ਆਉਣ ਵੀ ਡਈਆਂ।
ਤਿੰਨ ਆਉਣ।
ਚਲੋ,
ਲੈ। ਫੇਰ ਦਿਖਾ ਰਹੇ, ਠੰਡੀ ਬੜੀ, ਭਾਵੇਂ
ਰਹਿਣ ਦੇ ਹੁਣ, ਭਾਵੇਂ ਧਾਰਾਂ ਨਾ ਹੀ ਮਾਰੋ।
ਉਹ ਵੀ ਆਪਾਂ ਜਿਹੜੀ ਐਂਡ ਤੇ ਵੀਡੀਓ ਜੋੜ ਦਿਆਂਗੇ, ਉਹ ਵੀ ਤੁਸੀਂ ਦੇਖ ਸਕਦੇ ਜੇ। ਉਹਨਾਂ ਨੂੰ ਵੀ ਕੋਈ ਵੇਖ ਕੇ ਕੋਈ ਵੀਰ ਫੋਨ ਲਾ ਲੇ।
ਹਰਪ੍ਰੀਤ ਭਾਜੀ, ਇਹ ਵੱਛੀ ਪੰਜਵਾਂ ਨੰਬਰ ਜੇ।
ਠੀਕ ਆ।
ਮੜਾ ਦੱਸ ਦਈਏ ਫਿਰ ਵੀ।
ਪੰਜਵੇਂ ਨੰਬਰ ਤੇ ਆ ਜਿਹੜੀ ਇਹ ਵਾਲੀ।
ਇਹ ਸੂਈ ਵੱਛੀ ਪੰਜਵੇਂ ਜੇ।
ਚਲੋ, ਤੇ ਇਹਦਾ ਮੁੱਲ ਫਿਰ?
ਮੁੱਲ ਤੇ ਇਹਦਾ 35 ਕਰਦੇ ਆ।
ਅੱਛਾ, ਤੇ ਇਹ ਕਿੰਨੇ ਦੀ ਆ?
ਹਾਂਜੀ, ਦੱਸੋ ਕਿੰਨੇ ਦੇ ਦਈਏ? ਤੁਸੀਂ ਦੱਸ ਦਿਓ ਅੱਜ।
ਇੱਕੋ ਹੀ ਗੱਲ ਕਰਦਾ ਸਾਰਿਆਂ ਦੀ, ਇੱਕੋ ਹੀ ਲੈਣ ਹੀ ਜਾਣ ਦੋ ਉੱਤੇ।
ਇੱਕੋ ਹੀ। ਜਿਹੜੀ ਵੀਰ ਕੋਈ ਫੜ ਲਈ ਮਰਜੀ, ਬੱਤੀ ਬੱਤੀ ਦੀ, ਬੱਤੀ ਦੀ ਆ, ਬੱਤੀ ਦੀ ਆ ਤੇ ਬੱਤੀ ਦੀ ਆ ਸੂਈ।
ਅੱਛਾ, ਠੀਕ ਆ।
ਹਾਂਜੀ।
ਤੇ ਹੁਣ ਇੱਕ ਆ ਗੱਬਨ ਜੇ।
ਇਹ ਗੱਬਣ ਆ ਗਈ ਜੇ, ਗੱਬਣ। ਇਹ ਹਰਪ੍ਰੀਤ ਭਾਜੀ, ਇਹ ਵੀ ਗਿਫਟ ਹੀ ਦੇਣਾ ਜੇ।
ਅੱਛਾ, ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਦੁੱਧ 10-11 ਕਿਲੋ ਚਵਾਈ ਜਾਊਗੀ।
ਠੀਕ ਆ।
ਇਹ ਹਰਪ੍ਰੀਤ ਜੀ ਅੱਜ ਪਹੁੰਚ ਕਰ ਦੇਣੀ ਯਾਰ 50 ਕਿਲੋਮੀਟਰ ਤੇ।
ਅੱਛਾ,
ਇਹਦੀ ਵੱਛੀ ਦੀ ਗਿਫਟ ਪਾਉਣਾ, ਇਹ ਪਹੁੰਚ ਕਰਾਂਗੇ।
ਠੀਕ ਆ।
ਹਾਂਜੀ।
ਚਲੋ ਲੈ ਆਓ ਜੀ। ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਭਾਜੀ, ਇਹ ਨਿੱਕਾ ਜਿਹਾ ਮੁੱਲ ਆ, ਇਹ 31,000 ਚ ਪਹੁੰਚ ਕਰ ਦਾਂਗੇ 50 ਕਿਲੋਮੀਟਰ ਤੇ ਇਹਦੀ ਵੈੜ ਦੀ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਚਲੋ ਕੋਈ ਫੋਨ ਲਾਵੇ ਕਰੀ ਹਨਾ।
ਫੋਨ ਲਾਵੇ, ਇਹ ਛੋਟ ਵਿੱਚ ਸਭ ਕੁਝ ਪਹੁੰਚ ਕਰ ਦਾਂਗੇ।
ਠੀਕ ਆ।
ਹਾਂਜੀ, 31,000 ਚ।
ਤੇ ਆ ਜਿਹੜੀ ਆ ਗਈ ਇੱਕ ਆ ਵਾਵਾ ਸਾਂਭੀ ਸੁੰਭੀ ਕਿਸੇ ਨੇ,
ਇਹ ਜਰਸੀ ਵੈੜ ਗੱਬਣ। ਖੋਲੋ ਅੰਕਲ, ਤੋਰੀ ਜਾਓ ਮਿੰਟੋ ਮਿੰਟੀ।
ਚੰਗੇ ਰਿਕਾਰਡ ਵਾਲੀ ਆ, ਜਿਹੜੀ ਥੱਲਿਓਂ ਵੀ ਚੰਗੀ ਤਿਆਰ ਹੋਣੀ ਆ।
ਅਜੇ ਦਿਨ ਲੈਂਦੀ ਆ ਕੋਈ 10 ਜੇ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ? ਇਹ ਕਿੰਨਾ ਕੁ ਚਵਾਜੂ ਦੁੱਧ?
ਦੁੱਧ 12 ਕੁ ਲੀਟਰ ਪਾ ਦੂਗੀ, ਪਹਿਲਾਂ ਲੱਗੀ ਹੈ।
ਪਹਿਲਾਂ ਨਾ ਉਹ ਤਾਂ।
ਠੰਡੀ ਠੰਡੀ ਇਹ ਵੀ ਚੰਗੀ। ਇਹ ਵੀ ਦੇਣਾ ਹਰਪ੍ਰੀਤ ਭਾਜੀ ਲੈ ਜੂਗੀ 12-13 ਵਜੇ।
ਲੈ ਆਓ। ਬਾਕੀ ਇਹ ਆ ਕਿ ਸਾਂਭੀ ਸੁੰਭੀ ਚੰਗੀ ਰੀਝ ਨਾ ਵਾ ਕਿਸੇ ਵੀਰ ਨੇ ਜਿੱਥੋਂ ਵੀ ਆਈ ਆ, ਤੇ ਹੈਗੀ ਪੂਰੀ ਠੰਡੀ ਧੀਰੀ ਆ ਇਹ ਵੀ।
ਹਾਂਜੀ।
ਲੈ ਜਾਓ।
ਹੈ ਠੰਡੀ ਠੰਡੀ ਬੜੀ, ਬਾਕੀ ਢਿੱਲਾਂ ਢਿੱਲਾਂ ਬੜੀਆਂ।
ਤੇ ਇਹਦਾ ਮੁੱਲ ਫਿਰ?
ਮੱਛੀ ਵੀ ਇਹ 40-45 ਹਜ਼ਾਰ ਦੀ, ਪਰ ਫੌਜੀ ਫਾਰਮ ਤੇ ਉਹ ਨਹੀਂ ਰੇਟ ਨਾ।
ਅੱਛਾ
ਇਹ ਹਾਂ ਨਾ ਮੱਛੀ 35,000 ਦੀ, 1000 ਰੁਪਿਆ ਛੋਟ, 34 ਦੀ, ਉਹ ਚੋਂ 500 ਛੋਟ।
ਅੱਛਾ, ਚੌਂ ਅੱਛਾ,
ਹਾਂ ਨਾ ਹੀ ਹਰਪ੍ਰੀਤ ਭਾਜੀ ਅਸੀਂ ਰੇਟ ਪਾਏ ਜੇ, ਕੋਈ ਜ਼ਿਆਦਾ ਨਹੀਂ ਪਾਏ। ਤੁਹਾਨੂੰ ਪਤਾ ਪਰਸੋਂ ਵੀਡੀਓ ਪਾਈ ਆ, ਮਾਲ ਸਾਰਾ ਵੇਚ ਗਿਆ।
ਠੀਕ ਹੈ। ਹਾਂਜੀ, ਠੀਕ ਆ।
ਆਪਣੀ ਨਿੱਕੀ ਨਿੱਕੀ ਕਮਾਈ ਆ, ਤੁਹਾਨੂੰ ਪਤਾ ਛੋਟੀ ਜੀ ਰੋਟੀ ਪੈਣੀ ਆ।
ਹਾਂਜੀ ਹਾਂਜੀ। ਬਾਕੀ ਇਹ ਆ ਫਿਰ ਪਸ਼ੂ ਜ਼ਿਆਦੇ ਹੁੰਦੇ ਆ ਤੇ ਸੌਦਾ ਕਰਨ ਦਾ ਜ਼ਿਆਦਾ ਟਾਈਮ ਆ।
ਜ਼ਿਆਦੇ ਹੁੰਦੇ ਆ। ਅਸੀਂ ਜੇ ਮੰਨ ਲਓ ਇੱਕ ਵੀਰ ਕਰਦੇ ਆ, ਜੇ ਅਸੀਂ 40 ਮੰਗ ਕੇ ਤੇ ਮੁੜ ਕੇ ਟੁੱਟਦੇ ਰਹੀਏ, ਫਿਰ ਉਹ ਫਾਇਦਾ ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ। ਟਾਈਮ ਖਰਾਬ ਹੁੰਦਾ ਤੇ ਫਿਰ ਅਗਲੇ ਬੰਦੇ ਦੀ ਵਾਰੀ ਨਹੀਂ ਆਉਂਦੀ।
ਹਾਂਜੀ, ਇੱਕ ਵੀਰ ਕੱਲ ਇੱਥੇ ਆਏ ਸੀ, ਉਹ ਨਾ ਉਹਨਾਂ ਨੂੰ ਮੈਂ ਵੱਛੀ ਦੱਸੀ ਇੰਨੇ ਦੀ ਦੇਣੀ ਆ।
ਹਾਂਜੀ। ਹਾਂਜੀ।
ਉਹਨਾਂ 10,000 ਰੁਪਏ ਦਾ ਫਰਕ ਰੱਖ ਕੇ ਬਹਿ ਗਏ।
ਅੱਛਾ।
ਮੈਂ ਵੀਰ ਜੀ ਨਹੀਂ ਹੋਣਾ ਇਹ ਕੇਸ। ਮੈਂ ਉਹਨਾਂ ਨੂੰ ਦੱਸਿਆ, ਮੈਂ ਜੇ ਅਸੀਂ 50 ਮੰਗ ਲੈਂਦੇ, ਮੈਂ ਤੁਸੀਂ 35 36 ਤੇ ਤੁਰਦੇ, ਫਰਕ ਤੇ ਇੰਨਾ ਕੀ, ਜੇ ਅਸੀਂ ਜਾਇਜ਼ ਮੰਗੇ ਤੇ ਜਾਇਜ਼ ਹੀ ਦੇਣੀਆਂ।
ਅੱਛਾ। ਹਾਂਜੀ ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਤੇ ਹੁਣ ਇੱਕ ਜਿਹੜੀ ਹੌਲੇ ਭਾਅ 'ਚ ਰਹਿ ਗਈ ਐਂਡ ਤੇ।
ਦੋ ਜੇ, ਇੱਕ ਆ ਸੂਈ ਜੇ, ਇਹਦੇ ਕੋਲ 8 ਕਿਲੋ ਦੁੱਧ ਤਿਆਰ ਜੇ, ਇਹਦਾ ਵੱਛਾ ਹੋ ਜੇ,
ਦੋ ਵਜੇ। ਅੱਛਾ,
ਠੰਡੀ ਠੰਡੀ ਬੜੀ ਹੈ ਵੀ।
ਆ ਬੱਚਾ ਜਿਹੜਾ ਇਹਦਾ। ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨਾ। ਤਿਆਰ ਜਿਹੜਾ 8 ਕਿਲੋ ਦੁੱਧ।
8 ਕਿਲੋ ਦੁੱਧ ਤਿਆਰ ਹੈ।
ਚਲੋ ਬੰਦ ਫਿਰ ਇਹਨੂੰ। ਤੇ ਇਹਦਾ ਫਿਰ ਮੁੱਲ, ਤੇ ਮੁੱਲ ਫਿਰ ਇਹਦਾ
ਬਾਤ ਬੱਚੀ ਡਰਦੀ ਥੋੜੀ ਕੈਮਰੇ ਦੇ। ਹਰਪ੍ਰੀਤ ਜੀ ਜਾਇਜ਼ ਹੀ ਦੇਣੀ ਆ, ਇਹ 30 ਦੀ ਦੇਣੀ ਆ, 1000 ਰੁਪਿਆ ਛੋੜਨਾ 30 ਦੇ
ਕਿੰਨੇ ਦੀ?
ਠੰਡੀ ਠੰਡੀ ਬੜੀ ਆ।
29,000। ਤੇ ਇਹਦੀ 29 ਚੋਂ ਫਿਰ ਛੋਟ ਕਰ ਦੇਣੀ ਹੈ।
ਇਹਦੀ 29 ਚੋਂ ਕਰ ਦਾਂਗੇ।
ਤੇ ਹੌਲਾ ਭਾਅ ਕਿਹੜਾ ਜੀ ਫਿਰ?
ਇਹ ਗਿਫਟ ਵਾਲਾ ਆ ਗਿਆ ਜੀ।
ਆ ਹਰਪ੍ਰੀਤ ਭਾਜੀ ਅੱਜ ਗਿਫਟ ਦੋ ਪਾਉਣੇ ਆ ਅੱਜ।
ਅੱਛਾ
ਹੁਣ ਰੋਜ਼ ਫੌਜੀ ਫਾਰਮ ਤੇ ਅੱਜ ਦੋ ਗਿਫਟ ਪਿਆ ਕਰਨਗੇ ਅੱਜ ਤੋਂ ਰੋਜ਼ ਹੀ।
ਅੱਛਾ ਅੱਛਾ,
ਇਹ ਹੁਣ ਅੱਜ ਤੁਸੀਂ ਪਾਤੀ, ਭਲਕੇ ਨਹੀਂ ਆਉਣਾ, ਪਰਸੋਂ ਤੁਸੀਂ ਫੇਰ ਆ ਜਾਣਾ।
ਹਾਂਜੀ ਹਾਂਜੀ,
ਰੋਜ਼ ਇੱਕ ਦਿਨ ਛੱਡ ਕੇ ਵੀਡੀਓ ਪਿਆ ਕਰੂਗੀ, ਦੋ ਗਿਫਟ ਪਿਆ ਕਰਨਗੇ ਫੌਜੀ ਫਾਰਮ ਤੇ।
ਠੀਕ ਆ।
ਹਾਂਜੀ, ਦੁੱਧ ਇਹਦੇ
ਇਹਦੇ ਕੋਲ ਕਿੰਨਾ ਦੁੱਧ?
ਇਹ ਦੁੱਧ ਅੱਜ ਹੀ ਆਈ ਜੀ ਆਪਣੇ ਕੋਲ
ਕੋ ਉਹਨਾਂ ਨੇ ਦੱਸਿਆ
ਅੱਛਾ
ਤੇ ਘਰ 6 ਕਿਲੋ ਅਸੀਂ 5 ਕਿਲੋ ਆਨੇ ਪਏ ਹੋਊਗਾ ਥੱਲੇ।
6 ਕਿਲੋ, 5 ਕਿਲੋ ਕਹਿੰਦੇ ਅਸੀਂ। ਵੱਛੀ ਮਗਰ ਜੇ ਵੇਖੋ ਕਿੱਡੇ ਬ੍ਰਾਂਡ ਚੀਜ਼ ਵੱਛੀ ਆ। ਇਹ ਜਿਹੜੇ ਵੀਰਾਂ ਦੀ ਡਿਮਾਂਡ ਹੈ, ਅਸੀਂ ਵੱਛੀ ਪਾਲਣੀ, ਵੱਛੀ ਵਾਲੀ ਗਾਂ ਲੈਣੀ, ਵੱਛੀ ਦਾ ਥਣ ਥੁਣ ਦਿਖਾਓ, ਬਹੁਤ ਸੋਹਣੀ ਵੱਛੀ ਆ।
ਅੱਛਾ, ਮਗਰ ਵੀ ਵੱਛੀ ਆ, ਮਗਰ ਵੀ ਵੱਛੀ ਆ ਤੇ ਦੁੱਧ ਵੀ ਚਲੋ ਦਿੰਦੀ 5 ਕਿਲੋ। ਚਲੋ ਤੋਰੋ ਹਾਂ।
ਗਾਂ ਫੇਰ ਗਾੜੀ 40,000 ਦੀ ਆ ਢੁੱਕ ਪੀ ਦੇ, ਅਸੀਂ ਦੇ ਜਾਇਜ਼ ਦੇਣੀ ਆ।
ਠੀਕ
ਜੇ ਵੱਛੀ ਆ ਤੇ ਤਿਆਰ ਨਾਲ ਹੋ ਗਈ 30,000 ਦੀ ਵੱਛੀ ਆ, 60,000 ਦਾ ਮਾਲ ਅਸੀਂ ਹਿਸਾਬ ਨਾਲ ਦੇਣਾ।
ਠੀਕ ਠੀਕ ਆ।
ਹਾਂਜੀ, ਹਲੇ ਹੁਣੇ ਉਤਰੀ, ਅੱਧਾ ਘੰਟਾ ਹੋ ਗਿਆ। 5 ਕਿਲੋ ਦੁੱਧ ਘਰ ਵਾਲੇ ਕਹਿੰਦੇ, ਉਹ 6 ਕਹਿੰਦੇ, ਅਸੀਂ 5 ਦੀ ਗਾਰੰਟੀ ਦਿੰਦੇ ਆ।
ਪਹਿਲਾਂ ਸੂਆ ਜੀ।
ਚਲੋ ਲੈ ਜਾਓ, ਬੰਦ ਹੋ ਜੀ।
ਕਿਹੜਾ ਕਿਹੜਾ ਦਿਖਾ ਦੇ।
ਬਾਕੀ ਥਣ ਵੀ ਚੰਗਾ ਲੱਗਾ। ਤੇ ਆਹ ਮਗਰ ਜਿਹੜੀ ਵੱਛੀ ਆ ਇਹਦੇ, ਤੇ ਇਹਦਾ ਫਿਰ ਮੁੱਲ ਵੀਰ ਜੀ?
ਹਰਪ੍ਰੀਤ ਭਾਜੀ 14 ਹੀ ਦੇ ਦਾਂਗੇ।
ਅੱਛਾ, 14,000 ਦੀ।
ਹਾਂਜੀ, 14,000 ਦੀ ਵੱਛੀ ਵਾਲੀ ਗਾਂ, ਗਾਂ ਫੇਰ ਗਾੜੀ 60,000 ਦਾ ਦੇਣਾ ਮਾਲ ਟੁਕਿਆ।
ਠੀਕ ਹੈ।
30 ਦੀ ਵੱਛੀ ਤੇ 30 ਦੀ ਗਾਂ, 40 ਦੀ ਗਾਂ ਟੁਕੀ ਹੈ ਵੇਖਣੀ ਫੇਰ।
ਨਹੀਂ, 14 14 ਨਹੀਂ ਦੇਣੀ, ਲੋਕਾਂ ਦੇ ਵੀ ਸਾਡੇ ਪੁੱਤਾਂ ਵਰਗੇ ਨਿਆਣੇ ਆ ਤੇ ਅਸੀਂ ਦੇਣੀ ਆ ਵੀਰ 12,000 ਦੀ।
ਅਰੇ ਛੋਟਾ ਫੌਜੀ ਕਹਿ ਦੇ ਤੂੰ ਹਜ਼ਾਰ
ਅੱਛਾ
ਆ ਛੋਟੇ ਫੌਜੀ ਦੇ ਮਾਨ ਨੂੰ 2000 ਰੁਪਇਆ ਛੋਟ
ਤੇ ਛੋੜ।
ਅੱਛਾ, ਛੋਟੇ ਫੌਜੀ ਦੇ ਕਰਕੇ ਅੱਜ 2000 ਮਾਨ ਆ।
ਅੱਜ। 2000, ਲੋਕਾਂ ਦੇ ਵੀ ਨਿਆਣੇ ਨੀਂਦ ਕੇ ਦੁੱਧ ਪੀਣਗੇ ਤੇ 12,000 ਦੀਆਂ ਹੀ ਦੇ ਦੇਣੀਆਂ।
ਅੱਛਾ, 12,000 ਦੀ
ਹਾਂ ਨਹੀਂ
ਹਾਂ ਹਾਂ ਨਾ
ਤੇ ਮਗਰ ਵੱਛੀ।
ਮਗਰ ਵੱਛੀ।
ਮਗਰ ਵੱਛੀ।
ਠੀਕ ਹੈ ਜੀ, ਠੀਕ ਹੈ। ਤੇ
ਦਿੰਦਾ ਨਹੀਂ ਕੋਈ ਫੌਜੀ ਫਾਰਮ ਤਾਂ ਮਿਲਣੀ ਆ।
ਠੀਕ ਆ।
ਹਾਂਜੀ, ਬਾਕੀ ਜਿਹੜੀਆਂ ਹਰਪ੍ਰੀਤ ਭਾਜੀ ਸੂਈਆਂ ਵਾ, ਉਹ ਮੇਰਾ ਕੋਈ ਵੀਰ ਭਰਾ ਹੱਥ ਜੋੜ ਕੇ ਬੇਨਤੀ ਚੋ ਚਵਾ ਕੇ ਖੜੇ ਗੱਭਣਾਂ ਆਪਣੀਆਂ ਇੱਥੇ ਪਾਸ ਕਰ ਲੇ।
ਤੇ ਬਾਕੀ ਇਹ ਆ ਵੀ ਜਿਹੜੀਆਂ ਤਿੰਨ ਆਈਆਂ। ਹਾਂਜੀ, ਠੀਕ ਆ।
ਹਾਂਜੀ, ਤਿੰਨ ਆਉਂਦੀਆਂ, ਉਹ ਵੀ ਆਪਾਂ ਦਿਖਾ ਦਾਂਗੇ।
ਤੇ ਜਿਹੜੀਆਂ ਤਿੰਨ ਆਉਂਦੀਆਂ ਵਾ ਉਹ ਵੀ ਵੀਡੀਓ ਐਂਡ ਤੇ ਲੱਗ ਗਈ ਆ, ਤੇ ਉਹ ਵੀ ਕੋਈ ਵੇਖ ਲੇ ਹਨਾ। ਤੇ ਬਾਕੀ ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੇ ਜੀ।